ਇਜ਼ਰਾਈਲ ਸਾਮਰਾਜਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗਾਜ਼ਾ ਪੱਟੀ ਦੇ ਵਿੱਚ ਹਮਲੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਔਰਤਾਂ ਤੇ ਬੱਚਿਆਂ ਦੀ ਨਸਲਕੁਸ਼ੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਅਮਰੀਕਾ ਸਾਮਰਾਜਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਰੀਕੀ ਸਾਮਰਾਜਵਾਦ ਮੁਰਦਾਬਾਦ, ਮੁਰਦਾਬਾਦ।
ਚੈਨਲ ਆ ਨਾ, ਹਾਂ, ਅਖਬਾਰ ਨਹੀਂ ਆ, ਟੀਵੀ ਚੈਨਲ ਆ ਇਹ। ਨਹੀਂ ਵੀਰੇ, ਸਾਨੂੰ ਪੁਲਿਸ ਦਾ ਬਿਆਨ ਲੈਣਾ ਪਊ ਨਾ, ਤੇ ਐਸਐਸਪੀ ਦਾ, ਡੀਐਸਪੀ ਦਾ ਬਿਆਨ ਤਾਂ ਲੈਣਾ ਪਊਗਾ ਵੀ ਆਹ ਮੈਟਰ ਹੋ ਗਿਆ, ਵੀ ਭਾਈ ਇਸ ਮੈਟਰ ਦਾ ਪਰਚਾ ਹੋਇਆ, ਕੀ ਮੈਟਰ ਹੈ ਇਹ। ਹਾਂ, ਇਸ ਕਰਕੇ ਨਾ ਬਾਈ ਮੁਸ਼ਕਲ ਆ ਯਾਰ, ਮਾਫ ਕਰਨਾ ਯਾਰ, ਐਵੇਂ ਮੈਂ ਤੈਨੂੰ ਕਹਿ ਦਾਂ।
ਜਿੰਦਾਬਾਦ, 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 ਜਿੰਦਾਬਾਦ।
ਅਮਰੀਕੀ ਸਾਮਰਾਜਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਲਾਓ ਜੀ, ਲਾਓ, ਲਾਓ।
ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਮਰਾਜਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਫਲਸਤੀਨੀਆਂ ਦੀ ਨਸਲਕੁਸ਼ੀ ਬੰਦ ਕਰੋ।
ਮੈਂ ਬਲਕਰਨ ਸਿੰਘ ਬਰਾੜ, ਜ਼ਿਲ੍ਹਾ ਸਕੱਤਰ ਸੀਪੀਆਈ, ਸੂਬਾ ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ ਪੰਜਾਬ। ਅੱਜ ਅਸੀਂ ਇੱਥੇ ਜੋ ਅਮਰੀਕਾ ਦੇ ਇਸ਼ਾਰੇ ਤੇ ਇਜ਼ਰਾਈਲ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਫਲਸਤੀਨ ਦੇ ਅੰਦਰ, ਗਾਜ਼ਾ ਪੱਟੀ ਦੇ ਅੰਦਰ ਗੈਰ ਮਨੁੱਖੀ ਤਰੀਕੇ ਦੇ ਨਾਲ, ਤਾਨਾਸ਼ਾਹੀ ਤਰੀਕਿਆਂ ਦੇ ਨਾਲ ਜੋ ਮਨੁੱਖਤਾ ਦਾ ਨਰਸੰਹਾਰ ਕੀਤਾ ਜਾ ਰਿਹਾ ਹੈ, ਘਾਣ ਕੀਤਾ ਜਾ ਰਿਹਾ ਹੈ, ਉਹਦੇ ਵਿਰੋਧ ਦੇ ਵਿੱਚ ਅਸੀਂ ਅਮਰੀਕੀ ਰਾਸ਼ਟਰਪਤੀ ਟਰੰਪ ਅਤੇ ਨੇਤਨਯਾਹੂ, ਜੋ ਇਜ਼ਰਾਈਲ ਦਾ ਪ੍ਰਧਾਨ ਮੰਤਰੀ ਹੈ, ਉਹਨਾਂ ਦੇ ਪੁਤਲੇ ਅੱਜ ਸੀਪੀਆਈ ਤੇ ਸੀਪੀਐਮ ਦੋਨੇ ਖੱਬੇ ਪੱਖੀ ਪਾਰਟੀਆਂ ਦੇ ਆਗੂਆਂ ਤੇ ਵਰਕਰਾਂ ਨੇ ਜ਼ਿਲ੍ਹਾ ਬਠਿੰਡਾ ਦੇ ਵਿੱਚ ਇਕੱਠੇ ਹੋ ਕੇ ਉਹਨਾਂ ਦੇ ਪੁਤਲੇ ਸਾੜੇ ਆ। ਤੇ ਅਸੀਂ ਇਹਨਾਂ ਨੀਤੀਆਂ ਦਾ, ਜੋ ਸਾਮਰਾਜੀਵਾਦੀ ਦੇਸ਼ ਨੇ ਅਮਰੀਕਾ ਦੀ ਅਗਵਾਈ ਦੇ ਅੰਦਰ ਇੱਕ ਪਾਸੇ ਜਿੱਥੇ ਦੁਨੀਆ ਦੇ ਰਿਸੋਰਸਾਂ ਤੇ ਕਬਜ਼ਾ ਕਰਨ ਦੇ ਲਈ ਮਨੁੱਖਤਾ ਦਾ ਘਾਣ ਕਰ ਰਹੇ ਆ, ਦੁਨੀਆ ਨੂੰ ਪਰਮਾਣੂ ਜੰਗ ਵੱਲ ਲਿਜਾ ਰਹੇ ਆ, ਤੀਜੀ ਵਰਲਡ ਵਾਰ ਵੱਲ ਲਿਜਾ ਰਹੇ ਆ, ਅਸੀਂ ਇਸ ਦਾ ਸਖਤ ਵਿਰੋਧ ਕਰਦੇ ਹਾਂ ਤੇ ਅਸੀਂ ਨਿੰਦਾ ਕਰਦੇ ਹਾਂ ਜੋ ਗਾਜ਼ਾ ਪੱਟੀ ਦੇ ਅੰਦਰ ਬੱਚਿਆਂ ਦਾ, ਔਰਤਾਂ ਦਾ ਘਾਣ ਕੀਤਾ ਜਾ ਰਿਹਾ ਹੈ। ਗਾਜ਼ਾ ਪੱਟੀ ਖਾਲੀ ਕਰਾਉਣ ਦੀਆਂ ਨੀਤਾਂ ਦੇ ਨਾਲ ਇਹਨਾਂ ਲੋਕਾਂ ਤੇ ਜ਼ੁਲਮ ਢਾਏ ਜਾ ਰਹੇ ਆ। ਉਹ ਅਜੇ ਜੰਗ ਖਤਮ ਨਹੀਂ ਹੋਈ ਸੀ, ਹੁਣ ਇਰਾਨ ਦੇ ਉੱਪਰ ਵੀ ਉਹਨਾਂ ਨੇ ਬੰਬ ਸਿੱਟਣੇ ਸ਼ੁਰੂ ਕਰ ਦਿੱਤੇ ਤੇ ਅੱਜ ਪੂਰੀ ਦੁਨੀਆ 'ਚ ਇਹ ਡਰ ਪੈਦਾ ਹੋ ਗਿਆ ਵੀ ਜਦੋਂ ਇਰਾਨ ਤੇ ਉਹ ਇਰਾਨ ਦੇ ਨਾਲ ਦੂਜੇ ਰਸ਼ੀਆ ਜਾਂ ਚਾਈਨਾ ਉਹਦੀ ਮਦਦ ਕਰ ਰਹੇ ਆ ਤੇ ਅੱਜ ਇੱਕ ਵਰਲਡ ਵਾਰ ਦਾ ਦੁਨੀਆ ਦੇ ਅੰਦਰ ਖਤਰਾ ਪੈਦਾ ਹੋ ਗਿਆ। ਅਸੀਂ ਇਹਨਾਂ ਸਾਰੀਆਂ ਨੀਤੀਆਂ ਦਾ ਵਿਰੋਧ ਕਰਦੇ ਹਾਂ ਤੇ ਤੁਰੰਤ ਇਹ ਜੰਗ ਬੰਦ ਹੋਣੀ ਚਾਹੀਦੀ ਹੈ। ਦੁਨੀਆ ਦੇ ਇਨਸਾਫ ਪਸੰਦ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ ਹੈ ਤੇ ਯੂਐਨਓ ਨੂੰ ਉਸ ਦੇ ਵਿੱਚ ਦਖਲ ਦੇ ਕੇ ਆਪਣੀ ਭੂਮਿਕਾ ਨਿਭਾਉਣੀ ਚਾਹੀਦੀ ਹੈ। ਤੁਰੰਤ ਜੰਗ ਬੰਦ ਕਰਕੇ ਤੇ ਲੋਕਾਂ ਦੇ ਲਈ ਅਮਨ ਦਾ ਜਿਹੜੀ ਦੁਨੀਆ ਇਹ ਬਣਾਉਣੀ ਚਾਹੀਦੀ ਹੈ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇੱਧਰ ਨੂੰ ਆ ਜਾਓ ਨਾ ਪਿੱਛੇ।
ਸਾਮਰਾਜੀ ਤਾਕਤ ਮੁਰਦਾਬਾਦ।
ਫਲਸਤੀਨੀਆਂ ਦੀ ਨਸਲਕੁਸ਼ੀ, ਲੋਕਾਂ ਦਾ ਏਕਾ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਖੱਬੇ ਪੱਖੀ ਲੋਕਾਂ ਦਾ ਏਕਾ ਜਿੰਦਾਬਾਦ। ਇਨਸਾਫ ਪਸੰਦ ਲੋਕਾਂ ਦਾ ਏਕਾ ਜਿੰਦਾਬਾਦ।
ਉਹਨਾਂ ਨੇ ਤਾਂ ਪ੍ਰਮਾਤਮਾ ਨੂੰ, ਰੱਬ ਨੂੰ ਵੀ ਚੈਲੰਜ ਕੀਤਾ ਸੀਗਾ ਕਿ ਕੀ ਮਾਰ ਪਈ ਕੁਰਲਾਣਾ ਤੈਂ ਕੀ ਦਰਦ ਨਾ ਆਇਆ। ਤੇ ਉਸ ਤੋਂ ਬਾਅਦ ਰਾਜੇ, ਸ਼ੀਂਹ, ਮੁਕੱਦਮ, ਕੁੱਤੇ ਤੇ ਸਰਕਾਰ ਨੂੰ ਵੰਗਾਰਿਆ ਸੀ ਤੇ ਬਾਬਰ ਨੂੰ
ਲੋਕਾਂ ਦੀ ਨਸਲਕੁਸ਼ੀ ਬੰਦ ਕਰੋ। ਬੰਦ ਕਰੋ, ਬੰਦ ਕਰੋ। ਫਲਸਤੀਨੀ ਲੋਕਾਂ ਦੀ ਨਸਲਕੁਸ਼ੀ ਬੰਦ ਕਰੋ। ਬੰਦ ਕਰੋ, ਬੰਦ ਕਰੋ। ਏਸ਼ੀਆ ਖਿੱਤੇ ਨੂੰ ਜੰਗ ਦਾ ਅਖਾੜਾ ਨਾ ਬਣਾਓ। ਏਸ਼ੀਆ ਖਿੱਤੇ ਨੂੰ ਜੰਗ ਦਾ ਅਖਾੜਾ ਨਾ ਬਣਾਓ।